ਬੀਤੇ ਦਿਨ ਅੰਮ੍ਰਿਤਸਰ ਵਿੱਚ ਗਣਤੰਤਰਤਾ ਦਿਵਸ ਉੱਤੇ ਸ਼ਰਾਰਤੀ ਅਨਸਰਾਂ ਵੱਲੋਂ ਡਾ. ਭੀਮ ਰਾਓ ਅੰਬੇਡਕਰ ਦੇ ਬੁੱਤ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਗਈ ਹੈ। ਇਸ ਨੂੰ ਲੈ ਕੇ ਅੱਜ ਬਿਕਰਮ ਸਿੰਘ ਮਜੀਠੀਆ ਨੇ ਇਸ ਘਟਨਾ ਦੀ ਸਖਤ ਸ਼ਬਦਾਂ ਵਿੱਚ ਨਿਖੇਧੀ ਕੀਤੀ ਹੈ। ਅੱਗੋਂ ਤੁਸੀਂ ਇਸ ਵੀਡੀਓ ਵਿੱਚ ਦੇਖ ਸਕਦੇ ਹੋ ਬਿਕਰਮ ਸਿੰਘ ਮਜੀਠੀਆ ਨੇ ਹੋਰ ਕੁਝ ਕੀ ਕਿਹਾ।
ਸਤਿ ਸ਼੍ਰੀ ਅਕਾਲ ਜੀ। ਹੈ ਤਾਂ ਮੈਂ ਥੋੜਾ ਲੇਟ ਜੀ, ਮਗਰ ਮੇਰੇ ਹੁਣੇ ਧਿਆਨ 'ਚ ਆਈ ਹੈ ਜੋ ਬਾਬਾ ਸਾਹਿਬ ਅੰਬੇਦਕਰ ਸਾਹਿਬ ਦੇ ਸਟੈਚੂ ਨੂੰ, ਬੁੱਤ ਨੂੰ ਜਿਸ ਤਰੀਕੇ ਨਾਲ ਕੱਲ ਅਪਮਾਨਿਤ ਵੀ ਕੀਤਾ ਗਿਆ, ਤੋੜਨ ਦੀ ਕੋਸ਼ਿਸ਼ ਵੀ ਕੀਤੀ ਗਈ ਹੈ, ਜਿੱਥੇ ਸਭ ਤੋਂ ਪਹਿਲਾਂ ਮੈਂ ਇਸ ਇਨਸੀਡੈਂਟ ਨੂੰ ਕੰਡੈਮ ਕਰਦਾ। ਬੜੇ ਅਫਸੋਸ ਦੀ ਗੱਲ ਹੈ ਕਿ 26 ਜਨਵਰੀ ਵਾਲੇ ਦਿਨ ਇਹੋ ਜਿਹੀ ਘਟਨਾ ਨੂੰ ਅੰਜਾਮ ਦੇਣਾ ਮਤਲਬ ਕਿ ਇੱਕ ਬਹੁਤ ਵੱਡੀ ਸਾਜ਼ਿਸ਼ ਰਚੀ ਗਈ ਸੀ ਔਰ ਇਹ ਜਾਣ ਬੁੱਝ ਕੇ ਕੀਤੀ ਗਈ ਹੈ, ਪ੍ਰੀ ਪਲੈਨਡ ਹੈ, ਪ੍ਰੀ ਮੈਡੀਟੇਟਿਡ ਹੈ। ਦਿਨ ਵੀ ਇਹ ਜਿਹਾ ਚੁਣਿਆ ਜਦੋਂ ਸਿਕਿਉਰਿਟੀ ਸਭ ਤੋਂ ਵੱਧ ਅਲਰਟ ਤੇ ਹੁੰਦੀ ਹੈ, ਬਹੁਤ ਵੱਡੇ ਪੱਧਰ ਤੇ ਚੱਪੇ ਚੱਪੇ ਤੇ ਸਿਕਿਉਰਿਟੀ ਲੱਗੀ ਹੋਵੇ, ਦਿਨ ਵੀ 26 ਜਨਵਰੀ ਦਾ ਹੋਵੇ, ਜਿਹੜਾ ਸਿੱਧਾ ਹੀ ਬਾਬਾ ਸਾਹਿਬ ਅੰਬੇਦਕਰ ਸਾਹਿਬ ਨਾਲ, ਜੋ ਸੰਵਿਧਾਨ ਦੇ ਨਿਰਮਾਤਾ, ਉਸ ਨਾਲ ਜੁੜਦਾ ਹੈ। ਔਰ ਅੱਜ ਦੇ ਦਿਨ 'ਚ ਏਡੀ ਘਿਨਾਉਣੀ ਹਰਕਤ ਕਰਨੀ, ਮੈਂ ਸਮਝਦਾ ਸਾਰੇ ਦੇਸ਼ ਵਾਸਤੇ, ਪੰਜਾਬੀਆਂ ਵਾਸਤੇ ਬੜੀ ਇਹ ਸ਼ਰਮ ਦੀ ਗੱਲ ਹੈ। ਔਰ ਪੰਜਾਬ ਦੇ, ਇਹ ਦੇਸ਼ ਦੇ ਇੱਕ ਬਾਰਡਰ ਸਟੇਟ ਤੇ ਇਹੋ ਜਿਹੀ ਹਰਕਤ ਨੂੰ ਅੰਜਾਮ ਦੇਣਾ ਪੰਜਾਬ ਦੀ ਭਾਈਚਾਰਕ ਸਾਂਝ ਨੂੰ, ਅਮਨ ਸ਼ਾਂਤੀ ਕਾਨੂੰਨ ਨੂੰ ਲਾਂਭੂ ਲਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਔਰ ਮੈਂ ਖਾਸ ਤੌਰ ਤੇ ਜਿੱਥੇ ਬਾਰ-ਬਾਰ ਇਸ ਇਨਸੀਡੈਂਟ ਨੂੰ ਕੰਡੈਮ ਕਰਦਾ, ਉੱਥੇ ਅੰਮ੍ਰਿਤਸਰ ਦੀ ਕਮਿਸ਼ਨਰੇਟ ਦੀ ਪੁਲਿਸ, ਗੁਰਪ੍ਰੀਤ ਸਿੰਘ ਭੁੱਲਰ, ਜਿਨ੍ਹਾਂ ਨੂੰ ਮੈਂ ਸਵਾਲ ਕਰਦਾ ਕਿ ਭਾਈ ਕੱਲ ਤਾਂ 26 ਜਨਵਰੀ ਵਾਲੇ ਦਿਨ ਜਿੱਥੇ ਚੱਪੇ ਚੱਪੇ ਤੇ ਹਰ ਜਗ੍ਹਾ ਪੁਲਿਸ ਲੱਗੀ ਹੋਵੇ ਤੇ ਐਡਾ ਵੱਡਾ ਇਨਸੀਡੈਂਟ ਹੋ ਜੇ ਤੁਹਾਡੇ ਨੱਕ ਥੱਲੇ, ਤੇ ਮੈਂ ਸਮਝਦਾ ਇਹ ਤੋਂ ਵੱਡਾ ਫੇਲੀਅਰ, ਨਾਕਾਮੀ ਤੁਹਾਡੀ ਕੀ ਹੋ ਸਕਦੀ ਹੈ, ਸਿਵਾਏ ਏਸੀ ਕਮਰਿਆਂ 'ਚ ਬਹਿ ਕੇ ਵੱਡੀਆਂ ਵੱਡੀਆਂ ਪ੍ਰੈਸ ਕਾਨਫਰੰਸਾਂ ਕਰਨੀਆਂ। ਮਗਰ ਇਹੋ ਜਿਹੇ ਦਿਨ ਤੇ ਇੱਕ ਵੱਡੇ ਚੌਂਕ ਤੇ, ਬੜੀ ਜਿੱਥੇ ਆਵਾਜਾਈ ਬੜੀ ਹੈ, ਉੱਥੇ ਕੁਝ ਹੋ ਜਾਣਾ ਬਾਬਾ ਸਾਹਿਬ ਅੰਬੇਦਕਰ ਸਾਹਿਬ ਦੀ ਬੁੱਤ ਨਾਲ ਔਰ ਪੁਲਿਸ ਸੁੱਤੀ ਹੋਵੇ, ਮੈਂ ਸਮਝਦਾ ਪ੍ਰਸ਼ਾਸਨ ਦਾ ਵੀ ਬਹੁਤ ਵੱਡਾ ਫੇਲੀਅਰ ਹੈ ਔਰ ਭੁੱਲਰ ਸਾਹਿਬ ਦਾ ਆਪਣਾ ਬੜਾ ਵੱਡਾ ਫੇਲੀਅਰ ਹੈ। ਔਰ ਇਸ ਇਨਸੀਡੈਂਟ ਨੂੰ ਮੈਂ ਕੰਡੈਮ ਵੀ ਕਰਦਾ ਔਰ ਸਖਤ ਤੋਂ ਸਖਤ ਕਾਰਵਾਈ ਦੀ ਮੰਗ ਕਰਦਾ ਕਿ ਗਾਂਹ ਕੋਈ ਇਹੋ ਜਿਹੀ ਹਿੰਮਤ ਨਾ ਕਰੇ। ਸਾਰਿਆਂ ਨੂੰ ਅਪੀਲ ਕਰਦਾ ਕਿ ਭਾਈ ਲੋਕੀ ਸ਼ਰਾਰਤ ਕਰਨ ਦੀ ਕੋਸ਼ਿਸ਼ ਕਰਦੇ ਆ, ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰਦੇ ਆ, ਬਾਰਡਰ ਸਟੇਟ ਤੇ ਇਹ ਭਾਈਚਾਰਕ ਸਾਂਝ ਬਣੀ ਰਵੇ, ਇਸ ਤੇ ਕੋਈ ਜਿਹੜੀਆਂ ਸਾਜ਼ਿਸ਼ਾਂ ਨੇ ਸਾਰੀਆਂ ਫੇਲ ਕਰਨ ਦੀ ਸਾਡੀ ਸਾਰਿਆਂ ਦੀ ਜ਼ਿੰਮੇਵਾਰੀ ਹੈ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੀਤੇ ਦਿਨ ਅੰਮ੍ਰਿਤਸਰ ਵਿੱਚ ਗਣਤੰਤਰਤਾ ਦਿਵਸ ਉੱਤੇ ਸ਼ਰਾਰਤੀ ਅਨਸਰਾਂ ਵੱਲੋਂ ਡਾ. ਭੀਮ ਰਾਓ ਅੰਬੇਡਕਰ ਦੇ ਬੁੱਤ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਗਈ ਹੈ। ਇਸ ਨੂੰ ਲੈ ਕੇ ਅੱਜ ਬਿਕਰਮ ਸਿੰਘ ਮਜੀਠੀਆ ਨੇ ਇਸ ਘਟਨਾ ਦੀ ਸਖਤ ਸ਼ਬਦਾਂ ਵਿੱਚ ਨਿਖੇਧੀ ਕੀਤੀ ਹੈ। ਅੱਗੋਂ ਤੁਸੀਂ ਇਸ ਵੀਡੀਓ ਵਿੱਚ ਦੇਖ ਸਕਦੇ ਹੋ ਬਿਕਰਮ ਸਿੰਘ ਮਜੀਠੀਆ ਨੇ ਹੋਰ ਕੁਝ ਕੀ ਕਿਹਾ।
ਸਤਿ ਸ਼੍ਰੀ ਅਕਾਲ ਜੀ।
ਹੈ ਤਾਂ ਮੈਂ ਥੋੜਾ ਲੇਟ ਜੀ, ਮਗਰ ਮੇਰੇ ਹੁਣੇ ਧਿਆਨ 'ਚ ਆਈ ਹੈ ਜੋ ਬਾਬਾ ਸਾਹਿਬ ਅੰਬੇਦਕਰ ਸਾਹਿਬ ਦੇ ਸਟੈਚੂ ਨੂੰ, ਬੁੱਤ ਨੂੰ ਜਿਸ ਤਰੀਕੇ ਨਾਲ ਕੱਲ ਅਪਮਾਨਿਤ ਵੀ ਕੀਤਾ ਗਿਆ, ਤੋੜਨ ਦੀ ਕੋਸ਼ਿਸ਼ ਵੀ ਕੀਤੀ ਗਈ ਹੈ, ਜਿੱਥੇ ਸਭ ਤੋਂ ਪਹਿਲਾਂ ਮੈਂ ਇਸ ਇਨਸੀਡੈਂਟ ਨੂੰ ਕੰਡੈਮ ਕਰਦਾ। ਬੜੇ ਅਫਸੋਸ ਦੀ ਗੱਲ ਹੈ ਕਿ 26 ਜਨਵਰੀ ਵਾਲੇ ਦਿਨ ਇਹ ਜਿਹੀ ਘਟਨਾ ਨੂੰ ਅੰਜਾਮ ਦੇਣਾ ਮਤਲਬ ਕਿ ਇੱਕ ਬਹੁਤ ਵੱਡੀ ਸਾਜ਼ਿਸ਼ ਰਚੀ ਗਈ ਸੀ ਔਰ ਇਹ ਜਾਣ ਬੁੱਝ ਕੇ ਕੀਤੀ ਗਈ ਹੈ, ਪ੍ਰੀ ਪਲੈਨਡ ਹੈ, ਪ੍ਰੀ ਮੈਡੀਟੇਟਿਡ ਹੈ। ਦਿਨ ਵੀ ਇਹ ਜਿਹਾ ਚੁਣਿਆ ਜਦੋਂ ਸਿਕਿਉਰਿਟੀ ਸਭ ਤੋਂ ਵੱਧ ਅਲਰਟ ਤੇ ਹੁੰਦੀ ਹੈ, ਬਹੁਤ ਵੱਡੇ ਪੱਧਰ ਤੇ ਚੱਪੇ ਚੱਪੇ ਤੇ ਸਿਕਿਉਰਿਟੀ ਲੱਗੀ ਹੋਵੇ, ਦਿਨ ਵੀ 26 ਜਨਵਰੀ ਦਾ ਹੋਵੇ, ਜਿਹੜਾ ਸਿੱਧਾ ਹੀ ਬਾਬਾ ਸਾਹਿਬ ਅੰਬੇਦਕਰ ਸਾਹਿਬ ਨਾਲ, ਜੋ ਸੰਵਿਧਾਨ ਦੇ ਨਿਰਮਾਤਾ, ਉਸ ਨਾਲ ਜੁੜਦਾ ਹੈ, ਔਰ ਅੱਜ ਦੇ ਦਿਨ 'ਚ ਏਡੀ ਘਿਨਾਉਣੀ ਹਰਕਤ ਕਰਨੀ, ਮੈਂ ਸਮਝਦਾ ਸਾਰੇ ਦੇਸ਼ ਵਾਸਤੇ, ਪੰਜਾਬੀਆਂ ਵਾਸਤੇ ਬੜੀ ਇਹ ਸ਼ਰਮ ਦੀ ਗੱਲ ਹੈ। ਔਰ ਪੰਜਾਬ ਦੇ, ਇਹ ਦੇਸ਼ ਦੇ ਇੱਕ ਬਾਰਡਰ ਸਟੇਟ ਤੇ ਇਹ ਜਿਹੀ ਹਰਕਤ ਨੂੰ ਅੰਜਾਮ ਦੇਣਾ ਪੰਜਾਬ ਦੀ ਭਾਈਚਾਰਕ ਸਾਂਝ ਨੂੰ, ਅਮਨ ਸ਼ਾਂਤੀ ਕਾਨੂੰਨ ਨੂੰ ਲਾਂਭੂ ਲਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਔਰ ਮੈਂ ਖਾਸ ਤੌਰ ਤੇ ਜਿੱਥੇ ਬਾਰ-ਬਾਰ ਇਸ ਇਨਸੀਡੈਂਟ ਨੂੰ ਕੰਡੈਮ ਕਰਦਾ, ਉੱਥੇ ਅੰਮ੍ਰਿਤਸਰ ਦੀ ਕਮਿਸ਼ਨਰੇਟ ਦੀ ਪੁਲਿਸ, ਗੁਰਪ੍ਰੀਤ ਸਿੰਘ ਭੁੱਲਰ, ਜਿਨ੍ਹਾਂ ਨੂੰ ਮੈਂ ਸਵਾਲ ਕਰਦਾ ਕਿ ਭਾਈ ਕੱਲ ਤਾਂ 26 ਜਨਵਰੀ ਵਾਲੇ ਦਿਨ ਜਿੱਥੇ ਚੱਪੇ ਚੱਪੇ ਤੇ ਹਰ ਜਗ੍ਹਾ ਪੁਲਿਸ ਲੱਗੀ ਹੋਵੇ ਤੇ ਐਡਾ ਵੱਡਾ ਇਨਸੀਡੈਂਟ ਹੋ ਜੇ ਤੁਹਾਡੇ ਨੱਕ ਥੱਲੇ, ਤੇ ਮੈਂ ਸਮਝਦਾ ਇਹ ਤੋਂ ਵੱਡਾ ਫੇਲੀਅਰ, ਨਾਕਾਮੀ ਤੁਹਾਡੀ ਕੀ ਹੋ ਸਕਦੀ ਹੈ, ਸਿਵਾਏ ਏਸੀ ਕਮਰਿਆਂ 'ਚ ਬਹਿ ਕੇ ਵੱਡੀਆਂ ਵੱਡੀਆਂ ਪ੍ਰੈਸ ਕਾਨਫਰੰਸਾਂ ਕਰਨੀਆਂ। ਮਗਰ ਇਹ ਜਿਹੇ ਦਿਨ ਤੇ ਇੱਕ ਵੱਡੇ ਚੌਂਕ ਤੇ, ਬੜੀ ਜਿੱਥੇ ਆਵਾਜਾਈ ਬੜੀ ਹੈ, ਉੱਥੇ ਕੁਝ ਹੋ ਜਾਣਾ ਬਾਬਾ ਸਾਹਿਬ ਅੰਬੇਦਕਰ ਸਾਹਿਬ ਦੀ ਬੁੱਤ ਨਾਲ ਔਰ ਪੁਲਿਸ ਸੁੱਤੀ ਹੋਵੇ, ਮੈਂ ਸਮਝਦਾ ਪ੍ਰਸ਼ਾਸਨ ਦਾ ਵੀ ਬਹੁਤ ਵੱਡਾ ਫੇਲੀਅਰ ਹੈ ਔਰ ਭੁੱਲਰ ਸਾਹਿਬ ਦਾ ਆਪਣਾ ਬੜਾ ਵੱਡਾ ਫੇਲੀਅਰ ਹੈ। ਔਰ ਇਸ ਇਨਸੀਡੈਂਟ ਨੂੰ ਮੈਂ ਕੰਡੈਮ ਵੀ ਕਰਦਾ ਔਰ ਸਖਤ ਤੋਂ ਸਖਤ ਕਾਰਵਾਈ ਦੀ ਮੰਗ ਕਰਦਾ ਕਿ ਗਾਂਹ ਕੋਈ ਇਹੋ ਜਿਹੀ ਹਿੰਮਤ ਨਾ ਕਰੇ। ਸਾਰਿਆਂ ਨੂੰ ਅਪੀਲ ਕਰਦਾ ਕਿ ਭਾਈ ਲੋਕੀ ਸ਼ਰਾਰਤ ਕਰਨ ਦੀ ਕੋਸ਼ਿਸ਼ ਕਰਦੇ ਆ, ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰਦੇ ਆ, ਬਾਰਡਰ ਸਟੇਟ ਤੇ ਇਹ ਭਾਈਚਾਰਕ ਸਾਂਝ ਬਣੀ ਰਵੇ, ਇਸ ਤੇ ਕੋਈ ਜਿਹੜੀਆਂ ਸਾਜ਼ਿਸ਼ਾਂ ਨੇ ਸਾਰੀਆਂ ਫੇਲ ਕਰਨ ਦੀ ਸਾਡੀ ਸਾਰਿਆਂ ਦੀ ਜ਼ਿੰਮੇਵਾਰੀ ਹੈ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੀਤੇ ਦਿਨ ਅੰਮ੍ਰਿਤਸਰ ਵਿੱਚ ਗਣਤੰਤਰਤਾ ਦਿਵਸ ਉੱਤੇ ਸ਼ਰਾਰਤੀ ਅਨਸਰਾਂ ਵੱਲੋਂ ਡਾ. ਭੀਮ ਰਾਓ ਅੰਬੇਡਕਰ ਦੇ ਬੁੱਤ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਗਈ ਹੈ। ਇਸ ਨੂੰ ਲੈ ਕੇ ਅੱਜ ਬਿਕਰਮ ਸਿੰਘ ਮਜੀਠੀਆ ਨੇ ਇਸ ਘਟਨਾ ਦੀ ਸਖਤ ਸ਼ਬਦਾਂ ਵਿੱਚ ਨਿਖੇਧੀ ਕੀਤੀ ਹੈ। ਅੱਗੋਂ ਤੁਸੀਂ ਇਸ ਵੀਡੀਓ ਵਿੱਚ ਦੇਖ ਸਕਦੇ ਹੋ ਬਿਕਰਮ ਸਿੰਘ ਮਜੀਠੀਆ ਨੇ ਹੋਰ ਕੁਝ ਕੀ ਕਿਹਾ।
ਸਤਿ ਸ਼੍ਰੀ ਅਕਾਲ ਜੀ।
ਹੈ ਤਾਂ ਮੈਂ ਥੋੜਾ ਲੇਟ ਜੀ, ਮਗਰ ਮੇਰੇ ਹੁਣੇ ਧਿਆਨ 'ਚ ਆਈ ਹੈ ਜੋ ਬਾਬਾ ਸਾਹਿਬ ਅੰਬੇਦਕਰ ਸਾਹਿਬ ਦੇ ਸਟੈਚੂ ਨੂੰ, ਬੁੱਤ ਨੂੰ ਜਿਸ ਤਰੀਕੇ ਨਾਲ ਕੱਲ ਅਪਮਾਨਿਤ ਵੀ ਕੀਤਾ ਗਿਆ, ਤੋੜਨ ਦੀ ਕੋਸ਼ਿਸ਼ ਵੀ ਕੀਤੀ ਗਈ ਹੈ, ਜਿੱਥੇ ਸਭ ਤੋਂ ਪਹਿਲਾਂ ਮੈਂ ਇਸ ਇਨਸੀਡੈਂਟ ਨੂੰ ਕੰਡੈਮ ਕਰਦਾ। ਬੜੇ ਅਫਸੋਸ ਦੀ ਗੱਲ ਹੈ ਕਿ 26 ਜਨਵਰੀ ਵਾਲੇ ਦਿਨ ਇਹ ਜਿਹੀ ਘਟਨਾ ਨੂੰ ਅੰਜਾਮ ਦੇਣਾ ਮਤਲਬ ਕਿ ਇੱਕ ਬਹੁਤ ਵੱਡੀ ਸਾਜ਼ਿਸ਼ ਰਚੀ ਗਈ ਸੀ ਔਰ ਇਹ ਜਾਣ ਬੁੱਝ ਕੇ ਕੀਤੀ ਗਈ ਹੈ, ਪ੍ਰੀ ਪਲੈਨਡ ਹੈ, ਪ੍ਰੀ ਮੈਡੀਟੇਟਿਡ ਹੈ। ਦਿਨ ਵੀ ਇਹ ਜਿਹਾ ਚੁਣਿਆ ਜਦੋਂ ਸਿਕਿਉਰਿਟੀ ਸਭ ਤੋਂ ਵੱਧ ਅਲਰਟ ਤੇ ਹੁੰਦੀ ਹੈ, ਬਹੁਤ ਵੱਡੇ ਪੱਧਰ ਤੇ ਚੱਪੇ ਚੱਪੇ ਤੇ ਸਿਕਿਉਰਿਟੀ ਲੱਗੀ ਹੋਵੇ, ਦਿਨ ਵੀ 26 ਜਨਵਰੀ ਦਾ ਹੋਵੇ, ਜਿਹੜਾ ਸਿੱਧਾ ਹੀ ਬਾਬਾ ਸਾਹਿਬ ਅੰਬੇਦਕਰ ਸਾਹਿਬ ਨਾਲ, ਜੋ ਸੰਵਿਧਾਨ ਦੇ ਨਿਰਮਾਤਾ, ਉਸ ਨਾਲ ਜੁੜਦਾ, ਔਰ ਅੱਜ ਦੇ ਦਿਨ 'ਚ ਏਡੀ ਘਿਨਾਉਣੀ ਹਰਕਤ ਕਰਨੀ, ਮੈਂ ਸਮਝਦਾ ਸਾਰੇ ਦੇਸ਼ ਵਾਸਤੇ, ਪੰਜਾਬੀਆਂ ਵਾਸਤੇ ਬੜੀ ਇਹ ਸ਼ਰਮ ਦੀ ਗੱਲ ਹੈ। ਔਰ ਪੰਜਾਬ ਦੇ, ਇਹ ਦੇਸ਼ ਦੇ ਇੱਕ ਬਾਰਡਰ ਸਟੇਟ ਤੇ ਇਹ ਜਿਹੀ ਹਰਕਤ ਨੂੰ ਅੰਜਾਮ ਦੇਣਾ ਪੰਜਾਬ ਦੀ ਭਾਈਚਾਰਕ ਸਾਂਝ ਨੂੰ, ਅਮਨ ਸ਼ਾਂਤੀ ਕਾਨੂੰਨ ਨੂੰ ਲਾਂਭੂ ਲਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਔਰ ਮੈਂ ਖਾਸ ਤੌਰ ਤੇ ਜਿੱਥੇ ਬਾਰ-ਬਾਰ ਇਸ ਇਨਸੀਡੈਂਟ ਨੂੰ ਕੰਡੈਮ ਕਰਦਾ, ਉੱਥੇ ਅੰਮ੍ਰਿਤਸਰ ਦੀ ਕਮਿਸ਼ਨਰੇਟ ਦੀ ਪੁਲਿਸ, ਗੁਰਪ੍ਰੀਤ ਸਿੰਘ ਭੁੱਲਰ, ਜਿਨ੍ਹਾਂ ਨੂੰ ਮੈਂ ਸਵਾਲ ਕਰਦਾ ਕਿ ਭਾਈ ਕੱਲ ਤਾਂ 26 ਜਨਵਰੀ ਵਾਲੇ ਦਿਨ ਜਿੱਥੇ ਚੱਪੇ ਚੱਪੇ ਤੇ ਹਰ ਜਗ੍ਹਾ ਪੁਲਿਸ ਲੱਗੀ ਹੋਵੇ ਤੇ ਐਡਾ ਵੱਡਾ ਇਨਸੀਡੈਂਟ ਹੋ ਜੇ ਤੁਹਾਡੇ ਨੱਕ ਥੱਲੇ, ਤੇ ਮੈਂ ਸਮਝਦਾ ਇਹ ਤੋਂ ਵੱਡਾ ਫੇਲੀਅਰ, ਨਾਕਾਮੀ ਤੁਹਾਡੀ ਕੀ ਹੋ ਸਕਦੀ ਹੈ, ਸਿਵਾਏ ਏਸੀ ਕਮਰਿਆਂ 'ਚ ਬਹਿ ਕੇ ਵੱਡੀਆਂ ਵੱਡੀਆਂ ਪ੍ਰੈਸ ਕਾਨਫਰੰਸਾਂ ਕਰਨੀਆਂ। ਮਗਰ ਇਹ ਜਿਹੇ ਦਿਨ ਤੇ ਇੱਕ ਵੱਡੇ ਚੌਂਕ ਤੇ, ਬੜੀ ਜਿੱਥੇ ਆਵਾਜਾਈ ਬੜੀ ਹੈ, ਉੱਥੇ ਕੁਝ ਹੋ ਜਾਣਾ ਬਾਬਾ ਸਾਹਿਬ ਅੰਬੇਦਕਰ ਸਾਹਿਬ ਦੀ ਬੁੱਤ ਨਾਲ ਔਰ ਪੁਲਿਸ ਸੁੱਤੀ ਹੋਵੇ, ਮੈਂ ਸਮਝਦਾ ਪ੍ਰਸ਼ਾਸਨ ਦਾ ਵੀ ਬਹੁਤ ਵੱਡਾ ਫੇਲੀਅਰ ਹੈ ਔਰ ਭੁੱਲਰ ਸਾਹਿਬ ਦਾ ਆਪਣਾ ਬੜਾ ਵੱਡਾ ਫੇਲੀਅਰ ਹੈ। ਔਰ ਇਸ ਇਨਸੀਡੈਂਟ ਨੂੰ ਮੈਂ ਕੰਡੈਮ ਵੀ ਕਰਦਾ ਔਰ ਸਖਤ ਤੋਂ ਸਖਤ ਕਾਰਵਾਈ ਦੀ ਮੰਗ ਕਰਦਾ ਕਿ ਗਾਂਹ ਕੋਈ ਇਹੋ ਜਿਹੀ ਹਿੰਮਤ ਨਾ ਕਰੇ। ਸਾਰਿਆਂ ਨੂੰ ਅਪੀਲ ਕਰਦਾ ਕਿ ਭਾਈ ਲੋਕੀ ਸ਼ਰਾਰਤ ਕਰਨ ਦੀ ਕੋਸ਼ਿਸ਼ ਕਰਦੇ ਆ, ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰਦੇ ਆ, ਬਾਰਡਰ ਸਟੇਟ ਤੇ ਇਹ ਭਾਈਚਾਰਕ ਸਾਂਝ ਬਣੀ ਰਵੇ, ਇਸ ਤੇ ਕੋਈ ਜਿਹੜੀਆਂ ਸਾਜ਼ਿਸ਼ਾਂ ਨੇ ਸਾਰੀਆਂ ਫੇਲ ਕਰਨ ਦੀ ਸਾਡੇ ਸਾਰਿਆਂ ਦੀ ਜ਼ਿੰਮੇਵਾਰੀ ਹੈ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।